ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਆਪ ਸਭ ਜਾਣਦੇ ਹੋ ਕਿ ਬੀਤੇ ਦਿਨ 15 ਅਗਸਤ ਵਾਲੇ ਦਿਨ ਜਗ੍ਹਾ ਜਗ੍ਹਾ ਉੱਪਰ ਤਿਰੰਗਾ ਝੰਡਾ ਲਹਿਰਾ ਕੇ ਆਜ਼ਾਦੀ ਦਿਵਸ ਮਨਾਇਆ ਗਿਆ, ਪਰੰਤੂ ਕਿਸਾਨ ਜਥੇਬੰਦੀਆਂ ਵੱਲੋਂ ਇਹ ਦਿਨ ਰੋਸ ਵਜੋਂ ਮਨਾਇਆ ਗਿਆ। ਬੀਤੇ ਦਿਨ ਮਜੀਠੇ ਹਲਕੇ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਅਤੇ ਟਰੈਕਟਰ ਮਾਰਚ ਕਰਕੇ ਇਹ ਦਿਨ ਮਨਾਇਆ ਗਿਆ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਅਤੇ ਬੱਸ ਅੱਡੇ ਤੋਂ ਹੁੰਦੇ ਹੋਏ, ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਇਹ ਰੋਸ ਮਾਰਚ ਕੱਢਿਆ ਗਿਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਦਾਣਾ ਮੰਡੀ ਮਜੀਠਾ ਦੇ ਵਿੱਚ ਇਸ ਦਾ ਅੰਤ ਕੀਤਾ ਗਿਆ। Majhel TV ਦੀ ਖਾਸ ਰਿਪੋਰਟ। ਵਧੇਰੇ ਜਾਣਕਾਰੀ ਲਈ, ਤਾਜ਼ਾ ਤਰੀਨ ਖਬਰਾਂ ਲਈ Majhel TV ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਤੁਹਾਡਾ ਆਪਣਾ ਨਿਧੜਕ Majhel TV. ਹਾਂਜੀ ਪ੍ਰਧਾਨ ਜੀ, ਕੀ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ, ਕਿਉਂ ਕੱਢਿਆ ਗਿਆ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮਜੀਠਾ ਤੋਂ ਜ਼ੋਨ ਆਗੂ ਬੋਲ ਰਿਹਾ, ਕਿਰਪਾਲ ਸਿੰਘ ਕਲੇਰ। ਅੱਜ ਜਿਹੜਾ ਟਰੈਕਟਰ ਮਾਰਚ ਸਾਡਾ ਕੱਢਿਆ ਗਿਆ ਆ, ਇਹ ਜਿਹੜੇ ਸੈਂਟਰ ਸਰਕਾਰ ਵੱਲੋਂ ਤਿੰਨ ਨਵੇਂ ਕਾਨੂੰਨ ਲਿਆਂਦੇ ਗਏ ਆ, ਉਹਨਾਂ ਦੇ ਵਿਰੋਧ ਵਿੱਚ ਆ। ਜਿਹੜਾ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ ਲੱਗਾ ਆ, ਅਜੇ ਤੱਕ ਸਾਡੀ ਸੁਣਵਾਈ ਨਹੀਂ ਹੋ ਰਹੀ। ਇਹਨਾਂ ਸਾਰਿਆਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਸਾਡਾ ਜਿਹੜਾ ਇਹ ਟਰੈਕਟਰ ਮਾਰਚ ਜਥੇਬੰਦੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਦੇਸ਼ ਦੀਆਂ 200 ਤੋਂ ਵੱਧ ਜਿਹੜੀਆਂ ਜਥੇਬੰਦੀਆਂ ਬਾਰਡਰਾਂ ਤੇ ਲੜ ਰਹੀਆਂ ਆ, ਉਹਨਾਂ ਵੱਲੋਂ ਜਿਹੜਾ ਸਾਂਝਾ ਕਾਲ ਦਿੱਤੀ ਗਈ ਸੀ ਅੱਜ ਟਰੈਕਟਰ ਮਾਰਚ ਕਰਨ ਦੀ, ਉਹਦੇ ਵਿੱਚ ਆਪਾਂ ਅੱਜ ਮਜੀਠੇ ਜ਼ੋਨ ਦਾ ਬਹੁਤ ਵੱਡਾ ਕਾਫਲਾ ਟਰੈਕਟਰਾਂ ਦਾ, ਸੈਂਕੜੇ ਟਰੈਕਟਰ ਸੀ ਤੇ ਸੈਂਕੜੇ ਕਿਸਾਨ ਜਿਹੜੇ ਮਜ਼ਦੂਰ ਆ, ਉਹ ਅੱਜ ਰੋਡ ਮਾਰਚ ਕਰਕੇ ਸਾਰੇ ਪਿੰਡਾਂ ਦੇ ਵਿੱਚੋਂ ਦੀ ਤੇ ਇੱਥੇ ਦਾਣਾ ਮੰਡੀ ਫਿਰ ਦੁਬਾਰਾ ਇਕੱਠੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਔਰ ਅੱਜ ਦੇ ਪ੍ਰੋਗਰਾਮ ਬਾਰੇ ਥੋੜਾ ਦੱਸੋ ਕਿ ਕੀ ਸਰਕਾਰਾਂ ਨੇ
ਮੇਰਾ ਨਾਮ ਜੀ ਦਲਜੀਤ ਸਿੰਘ ਗਿੱਲ, ਪ੍ਰਧਾਨ ਅੰਮ੍ਰਿਤਸਰ ਜ਼ਿਲ੍ਹਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਅੱਜ ਦਾ ਜਿਹੜਾ ਇਹ ਰੋਸ ਮਾਰਚ ਆ, ਟਰੈਕਟਰ ਮਾਰਚ ਆ, ਇਹ ਭਾਰਤ ਸਰਕਾਰ ਵੱਲੋਂ ਪਹਿਲਾਂ ਵੀ ਕਾਲੇ ਕਾਨੂੰਨ ਬਣਾਏ ਗਏ ਸੀ, ਉਹਨਾਂ ਨੂੰ ਰੱਦ ਕਰਾਉਣ ਲਈ ਦਿੱਲੀ 'ਚ ਮੋਰਚਾ ਬਹੁਤ ਵੱਡਾ ਲੱਗਾ ਸੀ, ਜਿਸ ਦੇ ਵਿੱਚ ਕਾਫੀ ਸਮਾਂ ਮੋਰਚਾ ਚੱਲਿਆ, ਕਿਸਾਨ ਸ਼ਹੀਦ ਹੋਏ 700 ਤੋਂ ਉੱਪਰ, 750 ਦੇ ਲਗਭਗ। ਉਦੋਂ ਫਿਰ ਪ੍ਰਧਾਨ ਮੰਤਰੀ ਨੂੰ ਸ਼ਰਮ ਆਈ ਤੇ ਉਹਨੇ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੀ ਗੱਲ ਮੰਨੀ ਤੇ ਨਾਲੇ ਉਹਨੇ ਮਾਫੀ ਮੰਗੀ। ਪਰ ਸਰਕਾਰਾਂ ਜ਼ਬਾਨ ਕਰਕੇ ਮੁੱਕਰ ਜਾਂਦੀਆਂ।
ਇਹ ਪ੍ਰਧਾਨ ਮੰਤਰੀ ਵੀ ਜਿਹੜਾ ਇਸੇ ਕੜੀ ਦਾ ਹਿੱਸਾ ਵਾ, ਇਹ ਵੀ ਮੁੱਕਰ ਗਿਆ ਆਪਣੀ ਜ਼ਬਾਨ ਤੋਂ, ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਤੋਂ ਮੁੱਕਰ ਗਿਆ। ਉਹਦੇ ਵਿਰੋਧ 'ਚ ਦੋ ਧੜਿਆਂ ਵੱਲੋਂ ਮੋਰਚਾ ਜਿਹੜਾ ਲੱਗਾ ਹੋਇਆ ਸ਼ੰਭੂ ਦੇ ਵਿੱਚ, ਖਨੌਰੀ ਦੇ ਵਿੱਚ, ਉੱਥੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ 6 ਮਹੀਨੇ ਤੋਂ ਲਗਾਤਾਰ ਬੈਠੇ ਹੋਏ ਹਨ। ਪਰ ਉਹ ਤੋਂ ਬਾਅਦ ਆਹ ਨਵੇਂ ਕਾਲੇ ਕਾਨੂੰਨ ਜਿਹੜੇ ਫੌਜਦਾਰੀ ਆ, ਜਿਨ੍ਹਾਂ ਦੀਆਂ ਅੱਜ ਪੂਰੇ ਭਾਰਤ ਦੇ ਵਿੱਚ ਕਾਪੀਆਂ ਸਾੜੀਆਂ ਗਈਆਂ, ਉਹਦੀ ਕੜੀ ਵਜੋਂ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਵੀ ਅੱਜ ਮਜੀਠੇ ਅੱਡੇ ਦੇ ਵਿੱਚ ਜਿਹੜੀਆਂ ਉਹ ਕਾਪੀਆਂ ਸਾੜੀਆਂ ਗਈਆਂ। ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਉਹ ਜਿਹੜੇ ਇਹ ਕਾਲੇ ਕਾਨੂੰਨ ਲਾਗੂ ਕਰਨੇ ਬੰਦ ਕਰੇ, ਲੋਕਾਂ ਦੇ ਨਾਲ ਇਨਸਾਫ ਕਰੇ। ਸਰਕਾਰਾਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਬਣਾਈਆਂ ਜਾਂਦੀਆਂ, ਨਾ ਕਿ ਸਰਕਾਰਾਂ ਜਿਹੜੀਆਂ ਵਾ ਲੋਕਾਂ ਤੇ ਜ਼ੁਲਮ ਕਰਨ ਲਈ ਬਣਾਈਆਂ ਜਾਂਦੀਆਂ। ਇਹ ਸਰਕਾਰਾਂ ਜ਼ੁਲਮ ਕਰ ਰਹੀਆਂ ਨੇ, ਲੋਕਾਂ ਤੇ ਧੱਕਾ ਕਰ ਰਹੀਆਂ ਨੇ, ਛੋਟਿਆਂ ਨੂੰ, ਲੋਕਾਂ ਨੂੰ, ਛੋਟੇ ਵਰਗਾਂ ਨੂੰ ਇਹ ਜਿਹੜਾ ਡਰਾ ਧਮਕਾ ਕੇ ਉਹਨਾਂ ਨੂੰ ਨਿਖੇੜਨਾ ਚਾਹੁੰਦੀਆਂ ਨੇ। ਪਰ ਇਹ ਇਸ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਇਹ ਲੋਕ ਜਿਹੜੇ ਕਿ ਪੰਜਾਬ ਦੇ ਲੋਕ ਆ, ਇਹ ਸ਼ੁਰੂ ਤੋਂ ਹੀ ਕਈਆਂ ਸਦੀਆਂ ਤੋਂ ਜਿਹੜੀਆਂ ਇਹ ਲੜਾਈਆਂ ਲੜਦੇ, ਨਾ ਇਹ ਝੁਕੇ ਆ ਤੇ ਨਾ ਇਹ ਝੁਕਣਗੇ, ਤੇ ਨਾ ਇਹਨਾਂ 'ਚ ਝੁਕਣ ਵਾਲਾ ਕੋਈ ਮਾਦਾ ਹੀ ਆ। ਇਹਨਾਂ ਦੀਆਂ ਜਾਗਦੀਆਂ ਜ਼ਮੀਰਾਂ ਨੇ। ਸਾਰੇ ਹੀ ਭਾਰਤ ਦੇ ਵਿੱਚ ਜਿਹੜੇ ਵੀ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਉਹ ਜਾਗਦੀਆਂ ਜ਼ਮੀਰਾਂ ਵਾਲੇ ਬੰਦੇ ਨੇ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਜੁਰਮ ਆ, ਇਹ ਕੋਈ ਕਿਸਾਨਾਂ ਜਾਂ ਮਜ਼ਦੂਰਾਂ ਇਕੱਲਿਆਂ ਤੇ ਨਹੀਂਗਾ। ਇਹ ਜੋ ਵੀ ਭਾਰਤ ਦਾ ਬਸ਼ਿੰਦਾ ਵਾ, ਇਹ ਸਾਰਿਆਂ ਲਈ ਕਾਨੂੰਨ ਲਾਗੂ ਹੋ ਰਿਹਾ ਵਾ, ਸਾਰਿਆਂ ਤੇ ਲਾਗੂ ਹੋਣਾ, ਨਾ ਕੋਈ ਦਾਦ ਨਾ ਫਰਿਆਦ। ਕੋਈ ਇਹੋ ਜਿਹਾ ਕਾਨੂੰਨ ਨਹੀਂ, ਕੋਈ ਇਹੋ ਜਿਹਾ ਮੁਲਕ ਨਹੀਂਗਾ, ਕੋਈ ਇਹੋ ਜਿਹਾ ਮੁਲਕ ਨਹੀਂਗਾ ਜਿਹੜਾ ਕਿ ਆਪਣੇ ਮੁਲਕ ਦੇ ਲੋਕਾਂ ਨੂੰ ਵੀ ਤੰਗ ਕਰੇ। ਪਹਿਲੋਂ ਕੋਈ ਅਹਿਮਦ ਸ਼ਾਹ ਅਬਦਾਲੀ ਆਏ ਜਾਂ ਦੂਜੇ ਲੋਕ ਆਏ, ਉਹਨਾਂ ਤੋਂ ਵੀ ਵੱਧ ਜਿਹੜਾ ਇਹਨਾਂ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਇਹਨਾਂ ਨੂੰ ਇਹੋ ਹੀ ਸਾਡੀ ਚੇਤਾਵਨੀ ਆ ਕਿ ਕਿਸਾਨਾਂ, ਮਜ਼ਦੂਰਾਂ ਤੇ ਲੋਕਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਕਾਨੂੰਨਾਂ ਨੂੰ ਵਾਪਸ ਲਿਆ ਜਾਵੇ ਤੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਮ ਜੀ ਆਪਣਾ?
ਹਾਂ, ਮੇਰਾ ਨਾਮ ਸਵਿੰਦਰਪਾਲ ਸਿੰਘ ਬੁੱਲਵਾਲੀ ਹੈ ਤੇ ਮੈਂ ਚੀਫ ਆਰਗੇਨਾਈਜ਼ਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ। ਅੱਜ ਦੋਵਾਂ ਮੋਰਚਿਆਂ ਨੂੰ ਭਾਰਤ ਪੱਧਰ ਤੇ, ਅਸੀਂ ਭਾਰਤ ਪੱਧਰ ਤੇ ਅੱਜ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ ਤੇ ਭਾਰਤ ਨੇ ਜਿਹੜੀਆਂ 2020 ਤੇ 21 ਦੇ ਘੋਲ ਤੋਂ ਡਰ ਕੇ ਜਿਹੜੀਆਂ ਕਾਨੂੰਨਾਂ 'ਚ ਸੋਧ ਕੀਤੀ ਹੈ, ਉਹਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਤੇ ਅੱਜ ਕਾਲੀਆਂ ਕਾਪੀਆਂ, ਜਿਹੜੇ ਕਾਲੇ ਕਾਨੂੰਨ ਬਣਾਏ ਨੇ ਫੌਜਦਾਰੀ, ਉਹਦੀਆਂ ਇਹ ਕਾਪੀਆਂ ਸਾੜੀਆਂ ਨੇ। ਇਹ ਕਰੈਕਟਰ ਪੱਖੋਂ ਅਸੀਂ ਇਹ ਮਹਿਸੂਸ ਕੀਤਾ ਹੈ ਕਿ ਜੋ 1857 ਚ ਅਸੀਂ ਗਦਰ ਭਾਰਤ ਦੇ ਲੋਕਾਂ ਨੇ, ਸਾਡੇ ਵੱਡੇ ਵਡੇਰਿਆਂ ਨੇ, ਗਦਰੀ ਬਾਬਿਆਂ ਨੇ ਕੂਕਾ ਲਹਿਰ ਨਾਲ ਲੜਿਆ ਸੀ, ਤਾਂ ਉਸ ਟਾਈਮ ਘੋਲ ਦੇ ਵਿੱਚ ਅੰਗਰੇਜ਼ ਡਰ ਗਏ ਸੀ ਤੇ ਉਹਨਾਂ ਨੇ ਆਈਪੀਸੀ ਧਾਰਾ ਦੋ ਲਿਆਂਦੀਆਂ ਸੀ, 1860, 1861, ਜਿਹਦੇ ਮੁਤਾਬਕ ਸਾਰੇ ਭਾਰਤ ਅੰਦਰ ਲੋਕਾਂ ਦੇ ਉੱਤੇ ਫੌਜਦਾਰੀ ਕਾਨੂੰਨ ਬਣਾਏ ਸੀ ਤੇ ਲੋਕਾਂ ਨੂੰ ਕਾਲੇ ਪਾਣੀ ਤੇ ਕਾਲ ਕੋਠੜੀ 'ਚ ਰੱਖਿਆ ਤੇ ਫਾਂਸੀ ਚਾੜ੍ਹਿਆ ਗਿਆ ਸੀ। ਤਾਂ ਅੱਜ ਭਾਰਤ ਦੇ ਹਾਕਮ ਉਹ ਅੰਗਰੇਜ਼ਾਂ ਵੱਲੋਂ ਬਣਾਏ ਕਾਨੂੰਨ ਜਿਹੜੇ ਲਗਾਤਾਰ ਹੁਣ ਤੱਕ ਲਾਗੂ ਕਰ ਰਹੇ ਸੀ, ਹੁਣ ਤੱਕ ਲਾਗੂ ਕਰ ਰਹੇ ਸੀ, ਉਹਨਾਂ ਨਾਲ ਠੰਡ ਨਹੀਂ ਪਈ। ਤਾਂ ਅੱਜ ਹੋਰ ਸਖਤ ਕਰਨ ਵਾਸਤੇ, ਆਪਣਾ ਹਿੰਦੂਤਵ ਦਾ ਏਜੰਡਾ ਲਾਗੂ ਕਰਨ ਵਾਸਤੇ ਕਿ ਅਸੀਂ ਹਿੰਦੂ ਰਾਸ਼ਟਰ ਲਿਆਉਣਾ ਇੱਥੇ, ਤੇ ਇੱਥੋਂ ਦੇ ਲੋਕਾਂ ਨੂੰ, ਚਾਹੇ ਉਹ ਮੁਸਲਮਾਨ ਨੇ, ਚਾਹੇ ਸਿੱਖ ਨੇ, ਚਾਹੇ ਈਸਾਈ ਨੇ, ਚਾਹੇ ਇੱਥੋਂ ਦੇ ਕੋਈ ਲੋਕ ਨੇ, ਇਹਨਾਂ ਨੂੰ ਉੱਚੀ ਆਵਾਜ਼ 'ਚ ਚੁਕੂਣ ਨਹੀਂ ਦੇਣਾ। ਜਿਸ ਤਰ੍ਹਾਂ ਔਰੰਗਜ਼ੇਬ ਫਰਮਾਨ ਛੱਡਦਾ ਸੀ ਤੇ ਸਾਡੇ ਵੱਡ ਵਡੇਰੇ ਔਰੰਗਜ਼ੇਬ ਤੇ ਬਾਬਰ ਦੇ ਖਿਲਾਫ ਲੜੇ ਸੀ, ਜਿਨ੍ਹਾਂ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਤੈਨੂੰ ਕੁੱਤਿਆਂ ਦੇ ਬਰਾਬਰ ਤੁਲਨਾ ਕੀਤੀ ਸੀ। ਅੱਜ ਉਸ ਹਾਲਤ 'ਚ ਸਾਡੇ ਭਾਰਤ ਦੇ ਆਗੂ ਮੋਦੀ ਜੀ ਦੇ ਹੋਰ ਹਿੱਸੇ ਜਿਹੜੇ ਆ, ਸ਼ਾਹ ਵਰਗੇ, ਜ਼ੋਰ ਨਾਲ ਲੱਗੇ ਨੇ ਦੇਸ਼ ਅੰਦਰ ਫੁੱਟ ਪਾਉਣ ਤੇ ਦੇਸ਼ ਅੰਦਰ ਦੇਸ਼ ਵਿਰੋਧੀ ਕਾਰਵਾਈ ਕਰਨ ਵਾਸਤੇ। ਇਸ ਕਰਕੇ ਅਸੀਂ ਭਾਰਤ ਅੰਦਰ ਸਾਰੇ ਜਿੱਥੇ ਜਿੱਥੇ ਅਸੀਂ ਹੈਗੇ ਆ, ਇਕੱਠੇ ਹੋ ਕੇ ਮਾਰਚ ਕਰ ਰਹੇ ਹਾਂ ਤੇ ਲੋਕਾਂ ਨੂੰ ਸੱਦਾ ਦੇ ਰਹੇ ਹਾਂ, ਆਓ ਭਰਾਓ, ਜਿਸ ਤਰ੍ਹਾਂ ਅੱਗੇ ਤੁਸੀਂ 2020 ਚ ਇਕੱਠੇ ਹੋਏ ਸੀ ਤਾਂ ਕਾਨੂੰਨ ਰੱਦ ਕਰਾ ਕੇ ਕਾਲੇ ਆਏ ਸੀ 21 ਚ, ਅੱਜ ਫਿਰ ਇਕੱਠੇ ਹੋਣ ਦੀ ਬਹੁਤ ਲੋੜ ਬਣ ਗਈ ਹੈ ਵੀ ਅਸੀਂ ਇਕੱਠੇ ਹੋਣ ਤੋਂ ਬਗੈਰ ਇਹ ਫੌਜਦਾਰੀ ਕਾਨੂੰਨ ਰੱਦ ਨਹੀਂ ਕਰਾ ਸਕੇ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਹੋਇਆ, ਸਾਡੇ ਮਾਣਯੋਗ ਪ੍ਰਧਾਨ ਜੀ ਦਲਜੀਤ ਸਿੰਘ ਜੀ, ਸੀਨੀਅਰ ਪ੍ਰਧਾਨ ਜੀ ਸਾਡੇ ਮਲਕ ਭੈਣ ਜੀ ਕੁਲਵਿੰਦਰ ਕੌਰ, ਉਹ ਸਾਡੇ ਵਿੱਚ ਨੇ ਸਾਰੇ, ਸਾਥੀ ਕਰਮ ਸਿੰਘ, ਸਾਥੀ ਰਾਮ ਲੁਭਾਇਆ ਜੀ, ਇਹ ਸਾਰੇ ਸਾਥੀ ਸਾਡੇ ਇਸ ਘੋਲ ਦੀ ਅਗਵਾਈ ਕਰਨਗੇ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਹੋਇਆ, ਸਾਰੇ ਲੋਕਾਂ ਨੂੰ ਸੱਦਾ ਦਿੰਦਾ ਹੈ, ਇਸ ਕਾਲੇ ਕਾਨੂੰਨ ਦੇ ਖਿਲਾਫ ਜ਼ੋਰਦਾਰ ਲੜਾਈ ਵਿੱਢਣੀ ਚਾਹੀਦੀ ਹੈ। ਇੰਨਾ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਕੌਰ ਆ।
ਕੁਲਵਿੰਦਰ ਕੌਰ ਜੀ, ਜਿੱਦਾਂ ਕਿ ਸੁਰਿੰਦਰ ਸਿੰਘ ਹੋਣਾਂ ਨੇ ਦੱਸਿਆ ਹੀ ਆ ਸਾਰਾ ਹੀ ਪ੍ਰੋਗਰਾਮ ਕਿ ਕਿਉਂ ਇਹ ਕਾਲੇ ਕਾਨੂੰਨਾਂ ਵਾਸਤੇ ਅੱਜ ਸਾੜੇ ਗਏ, ਪਰਚੇ ਸਾੜੇ ਗਏ ਆ, ਪਰ ਬਾਰਡਰਾਂ ਦੇ ਉੱਤੇ ਅੱਜ ਵੀ ਸਾਡੇ ਵੀਰ ਡਟੇ ਹੋਏ ਆ। ਸੋ ਕੀ ਕਹਿਣਾ ਚਾਹੋਗੇ ਕਿ ਸਰਕਾਰ ਦੇ ਉੱਤੇ ਤਾਂ ਜੂੰ ਨਹੀਂ ਸਰਕਦੀ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਮੰਨ ਲਓ ਜਿੱਦਾਂ ਮਰਜ਼ੀ ਵੀ ਇਹ ਸਾਡੇ ਤੇ ਜ਼ੁਲਮ ਕਰਦੇ ਆ, ਅਸੀਂ ਸਾਰੇ ਏਕ ਆਂ, ਕਿਸਾਨ ਜੋ ਮਜ਼ਦੂਰ ਆ, ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਸਾਡਾ ਰਿਸ਼ਤਾ ਆ। ਅਸੀਂ ਸਾਰੇ ਇਕੱਠੇ ਆ। ਇਹਨਾਂ ਨੇ ਸਾਡੇ 'ਚ ਥੋੜ੍ਹੀ ਜਿਹੀ ਫੁੱਟ ਪਾਈ ਹੋਈ ਆ, ਉਹ ਫੁੱਟ ਨੂੰ ਅਸੀਂ ਸਾਰਿਆਂ ਨੂੰ ਅੱਜ ਫੇਰ ਸੱਦਾ ਦੇਵਾਂਗੇ, ਯਾਨੀ ਕਿ ਉਹਨੂੰ ਫੁੱਟ ਨੂੰ ਦੂਰ ਕੀਤਾ ਜਾਵੇ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਆਪਣਾ ਥੋੜ੍ਹਾ ਜਿਹਾ ਫਾਇਦਾ ਚੁੱਕਦੀਆਂ ਨੇ। ਤੇ ਜਿਹੜਾ ਇਹ 15 ਅਗਸਤ ਨੂੰ ਇਹਨਾਂ ਕਿਹਾ ਆ ਕਿ 15 ਅਗਸਤ ਦੇ ਉੱਤੇ ਜਿਹੜਾ ਵਾ ਉਹ ਝੰਡਾ ਲਹਿਰਾਓ, ਅਸੀਂ ਆਜ਼ਾਦ ਨਹੀਂ ਹੈਗੇ, ਅਸੀਂ ਤੇ ਅੱਗੇ ਵਰਗੇ ਗੁਲਾਮ ਨਾਲੋਂ ਵੀ ਭੈੜੇ ਆ। ਤਾਂ ਕਿ ਸਾਡੇ ਤੇ ਇੱਕ ਹੋਰ ਦੋਸ਼ਿਆ ਗਿਆ ਕਿ ਜਿੱਦਾਂ ਇਹ ਕਹਿੰਦੇ ਤਿਰੰਗਾ ਝੰਡਾ ਅਸੀਂ ਆਪਣੀ ਗੱਡੀ ਤੇ ਲਾ ਕੇ ਜਾਂ ਆਪਣੇ ਕਿਤੇ ਘੁੰਮ ਨਹੀਂ ਸਕਦੇ, ਫਿਰ ਵੀ ਸਾਡੇ ਤੇ ਪਰਚਾ ਹੁੰਦਾ ਹੈ। ਮੰਨ ਲਓ ਫਿਰ ਅਸੀਂ ਆਜ਼ਾਦ ਹਾਂ?
ਸਰਕਾਰ ਇਹਦਾ ਜਵਾਬ ਦੇਵੇ ਕਿ ਅਸੀਂ ਆਜ਼ਾਦ ਹਾਂ, ਜਾਂ ਮੈਡਮਾਂ ਜਿਹੜੀਆਂ ਉੱਥੇ ਬੈਠੀਆਂ ਨੇ, ਇਹਨਾਂ ਦੀਆਂ ਘਰ ਦੀਆਂ ਨੇ, ਐਮਐਲਏਆਂ ਦੀਆਂ ਨੇ, ਮੰਤਰੀਆਂ ਦੀਆਂ ਨੇ, ਉਹ ਮੇਰੇ ਨਾਲ ਬਹਿ ਕੇ ਕਿਤੇ ਟੇਬਲ ਟਾਕ ਤੇ ਗੱਲ ਕਰਨ। ਜਿੱਦਾਂ ਇਹਨਾਂ ਨੇ ਸਾਨੂੰ ਇੱਕ ਲੋਲੀਪੋਪ ਜਿਹਾ ਦਿੱਤਾ ਹੋਇਆ ਕਿ ਤੁਹਾਨੂੰ 1000 ਰੁਪਇਆ ਦੇਵਾਂਗੇ ਜੀ, ਤੁਹਾਨੂੰ 1500 ਰੁਪਇਆ ਦਿੰਨੇ ਆ। ਇਹ ਸਾਡੇ ਨਾਲ ਇੱਕ ਵਾਰੀ ਇਹਨਾਂ ਦਾ ਘਰ ਚੋਂ ਕੋਈ ਵਿਧਵਾ ਬੀਬੀ ਆ, ਉਹ ਮੇਰੇ ਨਾਲ ਟੇਬਲ ਟਾਕ ਤੇ ਗੱਲ ਕਰੇ ਕਿ 1500 ਚ 1000 ਰੁਪਏ ਚ ਗੁਜ਼ਾਰਾ ਕਰ ਸਕਦੇ ਆ? ਜਦੋਂ ਸਾਡੀਆਂ ਫਸਲਾਂ ਹੁੰਦੀਆਂ, ਉਹਨਾਂ ਨੂੰ ਇਹਦਾ ਆਪਾਂ ਠੇਕਾ ਲੈਂਦੇ ਆ 40, 35, 50 ਹਜ਼ਾਰ ਤੱਕ ਹੈ, ਯਾਨੀ ਕਿ ਜਿਹੜਾ ਸਾਡਾ ਖਰਚਾ ਉਹ ਸਾਲ ਦਾ ਕਿੰਨਾ ਹੁੰਦਾ, ਕਦੀ ਇਹਨਾਂ ਮੇਨਟੇਨ ਕੀਤਾ? 500 ਰੁਪਏ ਦਿਹਾੜੀ ਨਾਲ ਸਾਡਾ ਮੇਨਟੇਨ ਕਰਨ, 365 ਦਿਨ ਬਣਦੇ ਸਾਲ ਦੇ, ਸਾਨੂੰ ਮੇਨਟੇਨ ਕਰਕੇ ਕਿਸੇ ਕਿਸਾਨ ਨੂੰ ਦਿੱਤਾ ਜਾਵੇ, ਤਾਂ ਕਿ ਸਾਡੀਆਂ ਉਹ ਦਿਹਾੜੀਆਂ ਵੀ ਪੂਰੀਆਂ ਨਹੀਂ ਹੁੰਦੀਆਂ। ਇਸ ਕਰਕੇ ਸਰਕਾਰ ਜਿਹੜੀ ਸਾਡੇ ਤੇ ਜ਼ੁਲਮ ਕਰਦੀ ਆ, ਅਸੀਂ ਬੀਬੀਆਂ ਬੱਚੇ ਸਾਰੇ ਆਪਾਂ ਕਿਸਾਨਾਂ ਦੇ ਨਾਲ ਆ, ਏਕੇ ਨਾਲ ਹੀ ਲੜਦੇ ਰਹਾਂਗੇ। ਇੰਨਾ ਕੁਝ ਕਹਿੰਦੀ ਹੋਈ, ਜਿੰਦਾਬਾਦ ਕਿਸਾਨ ਮਜ਼ਦੂਰ ਜਿੰਦਾਬਾਦ।